ਪਹਿਲਾਂ ਹੀ ਕਹਿੰਦਾ ਸੀ ਵੀ ਇਹ ਜੇ ਰਲੇ ਹੋਏ ਨੇ ਤੇ ਰਲੇ ਹੋਏ ਨੇ ਤੇ ਘਰੇ ਆ ਕੇ ਸਰੈਂਡਰ ਕਰ ਗਏ ਅੱਜ ਰਾਜਾ ਬਫੀਜ ਦੇ ਹੱਕ ਚ ਅੱਜ ਕਾਂਗਰਸ ਪਾਰਟੀ ਨੂੰ ਮੈਂ ਪਹਿਲਾਂ ਕਹਿੰਦਾ ਸੀ ਵੀ ਜਾਗ ਜੋ ਜਾਗ ਜੋ ਕਾਂਗਰਸ ਪਾਰਟੀ ਵਾਲਿਓ ਇਹ ਸੌਦਾ ਹੋਇਆ ਹੋਇਆ ਭਗਵੰਤ ਮਾਨ ਕੋਲੇ ਦਾ ਕੇਸ ਆ ਜਿਹੜਾ ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ ਉਹ ਚਾਹੇ ਇਹਦੇ ਬਸਦੀਆਂ ਬਾਡੀਆਂ ਅੱਜ ਭਗਵੰਤ ਮਾਨ ਨੇ ਤੇ ਚੇਤ ਕੇਜਰੀ ਵੱਲ ਨੇ ਮਰੋੜੀ ਚਾ ਬਾ ਮਰੋੜੀ ਬਾਹ ਪੀ ਦੇ ਨਾਂ ਬੰਦਿਆਂ ਦੀ ਐ ਸੋਚ ਆ ਨਾ ਬੱਪੀ ਜੀ ਦੀ ਸੋਚ ਆ ਇਹਨਾਂ ਨੇ ਪੋਲਿਟਿਕਲ ਸਟੰਟ ਦੋ ਤਿੰਨ ਕੀਤੇ ਸੀਗੇ ਉਹ ਫੇਲ ਹੋ ਗਏ ਤਾਂ ਕਰਕੇ ਹੁਣ ਇਹਨਾਂ ਨੂੰ ਲੱਗਿਆ ਚੱਲ ਕੇ ਉਹਨਾਂ ਦੇ ਦਰ ਤੇ ਚੱਲ ਜੋ ਜਿੰਦਾ ਜਿੰਦਾ ਉਹ ਘੰਟਾ ਘਰ ਦੇ ਨੇੜੇ ਆਏ ਕਿ ਉਹਨਾਂ ਨੂੰ ਪਤਾ ਲੱਗ ਗਿਆ ਘੰਟਾ ਘਰ ਦੀ ਛੜਾਂ 'ਚ ਪੱਪੀ ਜੀ ਬੈਠੇ ਨੇ ਲੁਧਿਆਣਾ ਵਾ ਜਿਹੜਾ ਉਹ ਤਾਂ ਪੱਪੀ ਜੀ ਦੇ ਨਾਲ ਐ ਇਸ ਕਰਕੇ ਅੱਜ ਉਹ ਸਰੈਂਡਰ ਕਰਨ ਆਏ ਪਹਿਲਾਂ ਹੀ ਕਹਿੰਦਾ ਸੀ ਵੀ ਭਾਵੇਂ ਰਲੇ ਹੋਏ ਨੇ ਤੇ ਰਲੇ ਹੋਏ ਨੇ ਤੇ ਘਰੇ ਆ ਕੇ ਸਰੈਂਡਰ ਕਰ ਗਏ ਅੱਜ ਰਾਜਾ ਪੱਪੀ ਜੀ ਦੇ ਹੱਕ 'ਚ ਹਾਂਜੀ ਇਹ ਹਾਲਾਤ ਦੇਖੋ ਕੀ ਨੇ ਇਹ ਤੁਸੀਂ ਮੰ ਤੁਸੀਂ ਆ ਫੋਟੋਆਂ ਦੇਖੀਆਂ ਕਿ ਨਹੀਂ ਆਈ ਸੀ ਕਿ ਨਹੀਂ ਉਰੇ ਤੇ ਕੰੀ ਕਰਨਾ ਕਿ ਘਰੇ ਕੀ ਕਰਨ ਕੀ ਆਏ ਸੀ ਚਾਹ ਪੀਣ ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ ਪਵਨ ਪਵਨ ਕਿਉਂ ਲੋਕਾਂ ਨੂੰ ਇੰਨਾ ਧੋਖਾ ਦਿੱਤਾ ਤੇ ਅੱਜ ਤੁਹਾਡੇ ਚੈਨਲ ਦੇ ਮੂਹਰੇ ਸਾਰਿਆਂ ਨੂੰ ਆ ਕੇ ਮੂਹਰੇ ਉਹ ਅੱਜ ਉਰੇ ਆ ਕੇ ਸਾਰੀ ਕਾਂਗਰਸ ਪਾਰਟੀ ਨੂੰ ਅੱਜ ਥੱਲੇ ਪਾਤਾ ਅੱਜ ਕਾਂਗਰਸ ਪਾਰਟੀ ਨੂੰ ਮੂਦਾ ਕਰਤਾ ਉਹਨਾਂ ਨੇ ਉਰੇ ਆ ਕੇ ਸਰੈਂਡਰ ਕਰਕੇ ਘਰੇ ਆ ਕੇ ਅੱਜ ਕਾਂਗਰਸ ਪਾਰਟੀ ਨੂੰ ਮੈਂ ਪਹਿਲਾਂ ਕਹਿੰਦਾ ਸੀ ਵੀ ਜਾਗ ਜੋ ਜਾਗ ਜੋ ਕਾਂਗਰਸ ਪਾਰਟੀ ਵਾਲਿਓ ਇਹ ਸੌਦਾ ਹੋਇਆ ਹੋਇਆ ਚਲੋ ਥੋੜਾ ਹੋ ਬਾਈ ਚਾਹ ਪੀਨੇ ਆ ਜੀ ਅੱਪ ਕੀ ਇਹ ਕੈਂਡੀਡੇਟ ਅੱਗੇ ਚਾਹ ਦੇ ਰਹੇ ਆ ਤੇ ਅੱਜ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਡਰੋਂ ਕੇਜਰੀਵਾਲ ਤੇ ਭਗਵੰਤ ਮਾਨ ਦੇ ਡਰੋਂ ਬਿੱਟੂ ਜੀ ਇਹ ਰਾਜਾ ਵੜਿੰਗ ਨੇ ਕਿਹਾ ਸੀ ਕਿ ਪੱਪੀ ਨੂੰ ਹਰਾ ਕੇ ਇਥੋਂ ਭੇਜਾਂਗੇ ਇੱਕ ਤਰੀਕ ਦੋ ਅੱਜ ਫਿਰ ਘਰੇ ਅੱਜ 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 ਘਰੇ ਫਿਰ ਅੱਜ ਘਰੇ ਕੀ ਕੀ ਪੈਰ ਫੜਨਾ ਆ ਨਾ ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਐਸਾ ਕੇਸ ਹੈ ਦੇ ਭਗਵੰਤ ਮਾਨ ਕੋਲੇ ਦਾ ਕੇਸ ਆ ਜਿਹੜਾ ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ ਉਹ ਚਾਹੇ ਇਹਦੇ ਬਸ ਦੀਆਂ ਬਾਡੀਆਂ ਅੱਜ ਭਗਵੰਤ ਮਾਨ ਨੇ ਤੇ ਚੇਤ ਕੇਜਰੀਵਾਲ ਨੇ ਮਰੋੜੀ ਚ ਬਾਹ ਮਰੋੜੀ ਬਾਹ ਤੇ ਸਿੱਧਾ ਗਿੱਦੜਵਾਏ ਤੋਂ ਵੋਟ ਪਾਉਣ ਗਿਆ ਸੀ ਰਾਜਾ ਵੜਿੰਗ ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ ਸਰੈਂਡਰ ਕਰ ਗਿਆ ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕਰਾਂ ਨੂੰ ਮੈਨੂੰ ਤਾਂ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ ਜੀ ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ মিডিਆ ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ ਵੀ ਉਹ ਆ ਕੇ ਟੋਟਲ ਅੱਜ ਸਾਰੀ ਕਾਂਗਰਸ ਨੂੰ ਰੇ ਲੁਧਿਆਣੇ ਦੀ ਕਾਂਗਰਸ ਨੂੰ ਸਾਰੇ ਲੀਡਰਾਂ ਨੂੰ ਮੈਂ ਕਹਿੰਦਾ ਹਜੇ ਵੀ ਉੱਠ ਜੋ ਹਜੇ ਵੀ ਉੱਠ ਜੋ ਅੱਜ ਕਾਂਗਰਸ ਨੂੰ ਸਾਰੀ ਦਾ ਸੌਦਾ ਕਰ ਗਿਆ ਕਿ ਸਾਰੀ ਕਾਂਗਰਸ ਜਿਹੜੀ ਆ ਲੁਧਿਆਣੇ ਦੀ ਮੁਕਾ ਗਈ ਅੱਜ ਬਚ ਜੋ ਹਜੇ ਵੀ ਜੜੀ ਆ ਉਹ ਬਚ ਜੋ ਹੱਥ ਦੇਖੋ ਇਹ ਪਿੱਛੇ ਮਾੜਾ ਸਭ ਮਾਹੌਲ ਨਾ ਬਣੇ ਜੀ ਅਸੀਂ ਸਾਰੇ ਮੈਂ ਸਾਰੇ ਜਿੰਨੇ ਵੀ ਕੈਂਡੀਡੇਟਸ ਨੇ ਉਹਨਾਂ ਨੂੰ ਇਹ ਬੇਨਤੀ ਕਰਦਾ ਹੈ ਕਿ ਹਰ ਬੰਦੇ ਨੂੰ ਸੁਖਾਵੇਂ ਮਾਹੌਲ ਬਣਾਉਣੇ ਚਾਹੀਦੇ ਜੀ ਤਾਂ ਜੋ 6 ਵਜੇ ਤੋਂ ਬਾਅਦ 6 ਵਜੇ ਤੋਂ ਬਾਅਦ ਸਭ ਲੋਕ ਹਾਂ ਹਾਂ ਇੱਕ ਦੂਜੇ ਨੂੰ ਪਿਆਰ ਭਰੀ ਅੱਖ ਦੇ ਨਾਲ ਦੇਖਣਾ। ਅਸਲੀ ਡੈਮੋਕ੍ਰੇਸੀ ਹੈ। ਹਰ ਬੰਦੇ ਨੂੰ ਅਰਜ਼ਾਤ ਹੈ ਆਪਣੀ ਵੋਟ ਪਾਉਣ ਦਾ। ਸੋ ਇਸ ਗਲੀ ਦੇ ਵਿੱਚ ਦੇਖੋ ਕਾਂਗਰਸ ਵੀ ਰਹਿੰਦੀ ਹੈ, ਆਮ ਆਦਮੀ ਪਾਰਟੀ ਵੀ ਰਹਿੰਦੀ ਹੈ। ਹੂੰ ਸਾਰੇ ਲੋਕ ਰਹਿੰਦੇ ਆ। ਇੱਕ ਪਰਿਵਾਰ ਹੈ। ਕਈ ਪਰਿਵਾਰ ਹਨ। ਮੈਨੂੰ ਲੱਗਦਾ ਕਿ ਸਭ ਨੂੰ ਆਪਸ ਵਿੱਚ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਹੈ। ਉਹ ਇਸੇ ਕਰਕੇ ਉਸ ਭਾਈ ਚਾਰੇ ਕੁਵਾਂ ਦਿਨ ਲਈ ਰਾਜਾ ਬੜਿੰਗਾ ਜਿੱਥੇ ਖੜੇ। ਕੁਛ ਨਹੀਂ ਜੀ ਅਸੀਂ ਅੱਜ ਇੱਥੇ ਸ਼ਾਹਪੂਰ ਰੋਡ ਤੇ ਆਪਣੇ ਬੂਤ ਤੇ ਬਹਿ ਕੇ ਕੰਮ ਕਰ ਰਹੇ ਸੀ ਉਧਰੋਂ ਰਾਜਾ ਬੜਿੰਗ ਜੀ ਦੀਆਂ ਗੱਡੀਆਂ ਆ ਗਈਆਂ ਤੇ ਕਹਿੰਦੇ ਚਾਹ ਦਾ ਕੱਪ ਪੀਣਾ ਤੇ ਅਸੀਂ ਤਾਂ ਚਲੋ ਜੀ ਆਏ ਉਹਨੂੰ ਕਹਿੰਨੇ ਕਿਉਂਕਿ ਬਾਹਰੋਂ ਆਏ ਨੇ ਨਾ ਮਹਿਮਾਨ ਨੇ ਸਾਡੇ ਗਿੱਦੜ ਵਾਏ ਤੋਂ ਆਏ ਨੇ ਚੰਡੀਗੜ੍ਹ ਰਹਿੰਦੇ ਨੇ ਤਾਂ ਕਰਕੇ ਕਹਿੰਦੇ ਚਾਹ ਪੀਣੀ ਮੈਂ ਕਿਹਾ ਆ ਜੋ ਚਾਹ ਪੀ ਲਈਏ ਉੱਥੇ ਜਾ ਕੇ ਉਹਨਾਂ ਨੇ ਸਾਨੂੰ ਆਪਣੀਆਂ ਪ੍ਰੋਬਲਮਸ ਦੱਸੀਆਂ ਕਹਿੰਦੇ ਯਾਰ ਮੈਨੂੰ ਇੱਥੇ ਮਹੀਨਾ ਹੋ ਗਿਆ ਕੰਪੇਨ ਕਰਦੇ ਨੂੰ ਨਾ ਦਾ ਕਿਤੇ ਚਾਹੀਦੀ ਚਾ ਨੇ ਮੇਰਾ ਪੱਪੀ ਜੀ ਨਾਲ ਸਮਰਥਨ ਹੈ ਕਿਉਂਕਿ ਮੈਂ ਬਾਹਰਲਾ ਆਗੂਆ ਮੈਨੂੰ ਲੁਧਾਨੇ ਬਾਰੇ ਕੁਝ ਨਹੀਂ ਪਤਾ ਤੇ ਮੈਨੂੰ ਇਹ ਵੀ ਪਤਾ ਹੈ ਕਿ ਜੋ ਸੇਵਾ ਲੁਧਾਨੇ ਦੀ ਪੱਪੀ ਜੀ ਕਰ ਸਕਦੇ ਉਹ ਮੇਰੇ ਤੋਂ ਨਹੀਂ ਹੋਣੀ ਇਸ ਕਰਕੇ ਇੱਕ ਤਰ੍ਹਾਂ ਦਾ ਸਮਰਥਨ ਦੇ ਗਿਆ ਤੁਸੀਂ ਆਪ ਦੇਖ ਸਕਦੇ ਹੋ ਆਪ ਚੱਲ ਕੇ ਆਇਨੇ ਅੱਜ ਸ਼ੋਹਨ ਪ੍ਰੇਸ਼ਰ ਪੱਪੀ ਇੱਕ ਜਿਹੜੇ ਸਹਿਨ ਤੋਂ ਮੇ ਜਿਹੜੇ ਬੂਥ ਨੇ ਉੱਥੇ ਕਾਫੀ ਬਵਾਲ ਵੀ ਹੋਇਆ ਤੇ ਲਲਕਾਰੀਆਂ ਵੀ ਗਿਆ ਉਹ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ ਸਰ ਉਹ ਤਾਂ ਤੁਸੀਂ ਆਪ ਹੀ ਦੇਖ ਲਓ ਨਾ ਇਹ ਤਾਂ ਪੋਲੀਟੀਕਲ ਹੈ ਆਪ ਹੀ ਕਰਾਉਂਦੇ ਨੇ ਇਹਨਾਂ ਦੀ ਆਦਤ ਹੈ ਪਹਿਲਾਂ ਉਹ ਗੱਲ ਹੈਗੀ 11 ਸਵਾ 11 ਦੀ ਇਹਨਾਂ ਦੀ ਕੋਸ਼ਿਸ਼ ਸੀਗੀ ਕਿ ਪੱਪੀ ਜੀ ਦੇ ਬੰਦਿਆਂ ਨਾਲ ਕਲੈਸ਼ ਕਰਾ ਕੇ ਆਪਣੇ ਨੂੰ ਵੋਟਾਂ ਕਨਵਰਟ ਕਰਾ ਲਈਏ ਪਰ ਲੁਧਿਆਣੇ ਦੀ ਜਨਤਾ ਜਾਣਦੀ ਹੈ ਤੇ ਖਾਸ ਕਰਕੇ ਜਿਹੜਾ ਹਿੱਸਾ ਨਗਰ ਲੁਧਿਆਣੇ ਸੈਂਟਰਲ ਦਾ ਏਰੀਆ ਹੈ ਸਾਡਾ ਪਰਿਵਾਰ ਹੈ ਉਹਨਾਂ ਨੂੰ ਪਤਾ ਪੱਪੀ ਜੀ ਦੇ ਨਾਂ ਬੰਦਿਆਂ ਦੀ ਐ ਸੋਚ ਹੈ ਨਾ ਪੱਪੀ ਜੀ ਦੀ ਸੋਚ ਹੈ ਇਹਨਾਂ ਨੇ ਪੋਲੀਟੀਕਲ ਸਟੰਟ ਦੋ ਤਿੰਨ ਕੀਤੇ ਸੀਗੇ ਉਹ ਫੇਲ ਹੋ ਗਏ ਤਾਂ ਕਰਕੇ ਹੁਣ ਇਹਨਾਂ ਨੂੰ ਲੱਗਿਆ ਚੱ ਇਲੈਕਸ਼ਨ ਤੋਂ ਪਹਿਲਾਂ ਰਾਜਾਵੜਿੰਗ ਨੇ ਕਿਹਾ ਸੀਗਾ ਕਿ ਮੈਂ ਇੱਕ ਤਰੀਕ ਨੂੰ ਪੱਪੀ ਦੇ ਘਰ ਚਾਹ ਪੀਣਾ ਆਉਂਗਾ ਕਿਉਂਕਿ ਪੱਪੀ ਜੀ ਨੇ ਕਿਹਾ ਸੀ ਕਿ ਮੈਂ ਤੋ ਜੇਤੂ ਪਰ ਅੱਜ ਉਹ ਇਲੈਕਸ਼ਨ ਵਾਲੇ ਦਿਨ 30 ਤਰੀਕੇ ਇੱਕ ਤਰੀਕ ਨੂੰ ਹੀ ਆ ਗਏ ਸਰ ਦੇਖੋ ਇਹ ਗੱਲ ਤਾਂ ਉਹਨੂੰ ਹੀ ਦੱਸ ਸਕਦਾ ਐਸਾ ਬੂਥਾਂ ਦੇ ਬੈਠੇ ਆਪਣੇ ਕੰਮ ਕਰਦੇ ਬਈ ਸੀ ਇਹ ਦੇਖੋ ਹੱਥ ਚ ਜਾਈ ਨਹੀਂ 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 ਸਰ ਉਹ ਤਾਂ ਆਂਦੇ ਹੀ ਸਰੈਂਡਰ ਕਰ ਗਏ ਉਹ ਤਾਂ ਕਹਿੰਦੇ ਜੀ ਮੈਨੂੰ ਪਤਾ ਹੈ ਪੱਪੀ ਜੀ ਦਾ ਮੁਕਾਬਲਾ ਲੁਧਿਆਣੇ ਨਹੀਂ ਹੈਗਾ ਇੱਕ ਤਰਫਾ ਪੱਪੀ ਜੀ ਜਤਰੇ ਨੇ ਲੋਕ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੋਂ ਬਹੁਤ ਖੁਸ਼ ਨੇ ਅੱਜ ਦੇ ਦਿਨ ਇੱਕ ਨੰਬਰ ਬ ਤੁਹਾਡੇ ਮਨ ਤੁਹਾਨੂੰ ਗੱਲ ਕਰਕੇ ਕੁ ਗੱਲ ਕਰਕੇ ਹਾਂਜੀ ਹਾਂਜੀ ਹੁਣ ਕੀ ਮੈਂ ਆਪਣੇ ਮੂੰਹ ਕੀ ਕਹਿਣਾ ਤੁਸੀਂ ਕੋਈ ਵੀਡੀਓ ਤੁਹਾਡੇ ਘਰੇ ਆਂਦੇ ਨਹੀਂ ਸਰ ਦੇਖੋ ਅਸੀਂ ਅਸੀਂ ਏਦਾਂ ਕਿਸੇ ਨੂੰ ਇਹ ਉਹ ਇਮੋਸ਼ਨਲ ਨਹੀਂ ਕਰਦੇ ਅਗਲੇ ਆਏ ਸੀ ਉਹਨਾਂ ਦੀ ਫੀਲਿੰਗ ਸੀਗੀ ਉਹਨੂੰ ਇੱਕ ਤਰ੍ਹਾਂ ਦਾ ਸਰੈਂਡਰ ਕਰਕੇ ਕਿ ਯਾਰ ਨਹੀਂ ਪੱਪੀ ਜੀ ਨੂੰ ਮੇਰੇ ਵੱਲੋਂ ਮੈਸੇਜ ਲਾ ਦਿਓ ਜਿਹੜੇ ਅਗਲੇ 4-5 ਘੰਟੇ ਨੇ ਮੇਰੇ ਕਾਂਗਰਸੀ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਣਗੇ ਕਿਉਂਕਿ ਗਿੱਦੜਵਾਏ ਤੋਂ ਆਏ ਨੇ ਚੰਡੀਗੜ੍ਹ ਰਹਿੰਦੇ ਨੇ ਤੁਹਾਨੂੰ ਪਤਾ ਵਿਚਾਰੇ ਉਹਨਾਂ ਨੂੰ ਲੁਧਾਨੇਵਾਲੇ ਨਹੀਂ ਪਤਾ ਆਏ ਵੋਟਾਂ ਦਾ ਦੇਣਾ ਤੁਸੀਂ ਦੇਖੋ ਕਿਸੇ ਕਿਸੇ ਕੈਂਡੀਡੇਟ ਕੋਲ ਇੰਨਾ ਟਾਈਮ ਹੈਗਾ 1 ਘੰਟਾ ਕਿਸੇ ਦੇ ਘਰੇ ਬਹਿਣਾ ਉਹ ਵੀ ਆਪੋਜੀਸ਼ਨ ਕੈਂਡੀਡੇਟ ਦੇ ਉਹ ਵਿਚਾਰੇ ਬਹੁਤ ਮਜਬੂਰ ਨੇ ਉਹ ਆਏ ਸੀ ਕਿ ਸਮਰਥਨ ਦੇ ਗਏ ਨੇ ਪਰ ਅਸੀਂ ਹੁਣ ਦੁਬਾਰਾ ਹੁਣ ਕਿਉਂਕਿ ਕੋਈ ਵੀ ਕਾਂਗਰਸ ਦਾ ਵੱਡਾ ਚਿਹਰਾ ਉਹਨਾਂ ਨਾਲ ਨਹੀਂ ਤੁਸੀਂ ਜਿਹੜੇ ਉਹਨਾਂ ਨਾਲ ਵੀ ਸੀਗੇ ਉਹ ਵੀ ਦੇਖ ਸਕਦੇ ਹੋ ਅੱਜ ਜਿੰਨੇ ਇਹਨਾਂ ਦੇ ਐਕਸਐਮਐਲ ਇੱਕ ਵੀ ਇਹਨਾਂ ਦੇ ਨਾਲ ਨਹੀਂ ਹੈਗਾ ਉਹ ਤਾਂ ਇੰਨੀ ਗੱਲ ਵੀ ਕਹਿ ਕੇ ਕਹਿੰਦੇ 20 25 ਦਿਨ ਹੋ ਗਏ ਇੱਥੇ ਕਿਸੇ ਨੇ ਚਾਹੀਦੀ ਚਾਹ ਨਹੀਂ ਬਲਾਈ ਚਲੋ ਸ਼ੁਕਰ ਹੈ ਪੱਪੀ ਦੇ ਘਰੇ ਘਰ ਦੀ ਗਾਵਾਂ ਨੇ ਵਧੀਆ ਚਾਹ ਤਾਂ ਮਿਲ ਗਈ ਥੱਡੇ ਮਤੇ ਨਾਲ ਸੀਗੇ ਹਾਂਜੀ ਥੱਡੇ ਮਤੇ ਨਾਲ ਆਏ ਸਰ ਉਹ ਥੋੜੇ ਜਿਹਾ ਇਮੋਸ਼ਨਲ ਸੀਗੇ ਉਹ ਸੋਚ ਕੇ ਕੁਝ ਹੋ ਰਾਇ ਸੀਗੇ ਉਹ ਜਿੱਦਾਂ ਕਹਿੰਦੇ ਉਹਨਾਂ ਨੂੰ ਉਹ ਠੱਗਿਆ ਮਹਿਸੂਸ ਕਰ ਰਹੇ ਸੀ ਉਹਨਾਂ ਨੂੰ ਸਾਰੀ ਕਾਂਗਰਸ ਨੇ ਨਾ ਉਹਨਾਂ ਨੂੰ ਸਾਰੀ ਕਾਂਗਰਸ ਨੇ ਘੰਟਾ ਘੜ ਦਿਖਾ ਕੇ ਭੇਜਿਆ ਸੀਗਾ ਕਿ ਬਹੁਤ ਵੱਡਾ ਪਰ ਜਿੱਦਾਂ ਜਿੱਦਾਂ ਉਹ ਘੰਟਾ ਘੜ ਦੇ ਨੇੜੇ ਆਈ ਕਿ ਉਹ ਇਸ ਕਰਕੇ ਆ ਜੋ ਸਰੈਂਡਰ ਕਰਨਾ ਹੈ ਜੀ ਵੱਡਾ ਕਹਿਣਾ ਕਿ ਅੱਜ ਦੇ ਅਸੀਂ ਕਿਹਾ ਕਿ ਜਿਹੜੇ ਕਾਂਗਰਸੀ ਵਰਕਰ ਨੇ ਹੈ ਸੀਨੀਅਰ ਨੁਮਾਇੰਦੇ ਨੇ ਉਹਨਾਂ ਨੂੰ ਕੁਝ ਕਿਤੇ ਨਹੀਂ ਕੀਤੀ ਤੇ ਲੱਗਦਾ ਕਿ ਕਿਤੇ ਨਾ ਕਿਤੇ ਮਨ ਦੇ ਵਿੱਚ ਉਹਨਾਂ ਦੇ ਰੋਸ ਸੀ ਕਰਕੇ ਆ ਗਿਆ ਸਰ ਉਹ ਤਾਂ ਉਹ ਤਾਂ ਉਹਨਾਂ ਦਾ ਫੇਸ ਹੀ ਦੱਸ ਰਿਹਾ ਸੀ ਸਰ ਮੇਰੇ ਤਾਂ ਬਹੁਤ ਸਤਿਕਾਰਯੋਗ ਨੇ ਕਿਉਂਕਿ ਵੱਡੇ ਨੇ ਨਾ ਕਹਿੰਦੇ ਵੱਡਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਆ ਉਹ ਤਾਂ ਉਹਨਾਂ ਦਾ ਫੇਸ ਹੀ ਦੱਸ ਰਿਹਾ ਤੁਸੀਂ ਟਿਕਟ ਮਿਲਣ ਤੋਂ ਪਹਿਲੇ 5 ਦਿਨ ਦੇਖ ਲਓ ਤੇ ਹੁਣ ਦਾ ਦੇਖ ਲਓ ਵਿਚਾਰੇ ਚਲੋ ਕੋਈ ਗੱਲ ਨਹੀਂ ਸਮਰਥਨ ਦੇ ਗਏ ਨੇ ਵਧੀਆ ਹੋਊਗਾ ਹੁਣ ਜਿਹੜੇ ਅਗਲੇ 4-5 ਘੰਟੇ ਨੇ ਸਾਰੀ ਕਾਂਗਰਸ ਆਮ